ਮਾਣ ਹੈ। ਸਮੁੱਚੇ ਹਾਜ਼ਰੀਨ ਇਹਦੇ ਆਦਰ ਤੇ ਸਨਮਾਨ ਭਰੀ ਤਾੜੀ ਦੇ ਨਾਲ welcome ਦਾ ਸਵਾਗਤ ਕਰਨ ਦੇ ਲਈ ਪਿਆਰ ਵਿਖੇ। ਅਸੀਂ ਓਲੰਪੀਅਨ ਬਰਨਾਲੇ ਵਾਲੇ।
ਤੁਸੀਂ ਆਪਣੀ ਜ਼ਿੰਦਗੀ ਹੰਢਾਈ ਹੈ, ਮਾੜੇ ਸਮੇਂ ਆਉਂਦੇ ਰਹੇ ਨੇ।
ਅੱਜ ਕੱਲ੍ਹ ਨੌਜਵਾਨ ਪੀੜ੍ਹੀ, ਚਾਹੇ ਉਹ ਸਾਡੇ ਨੌਜਵਾਨ ਮੁੰਡੇ ਨੇ, ਚਾਹੇ ਨੌਜਵਾਨ ਕੁੜੀਆਂ ਨੇ, ਇਹ ਸਾਰੇ ਪੱਛਮੀ ਸੱਭਿਆਚਾਰ, ਵੈਸਟਰਨ ਕਲਚਰ ਦੀ
ਨੇ ਕਰਮਜੀਤ ਕੌਰ, ਮੈਂ ਉਹਨਾਂ ਨੂੰ ਬੇਨਤੀ ਕਰੂੰ, ਕਿਰਪਾ ਕਰਕੇ ਉਹ ਮੰਚ ਦੇ ਉੱਪਰ ਵਿਰਾਜਮਾਨ ਹੈ। ਹਾਜ਼ਰੀਨ, ਪਿਆਰੇ ਸੱਜਣੋ,
ਪੰਜਾਬ ਪੁਲਿਸ ਵੱਲੋਂ ਇੱਕ ਅਵੇਅਰਨੈਸ ਡਰਾਈਵ ਚਲਾਈ ਗਈ ਹੈ। ਜਿਹੜੇ ਕੋਈ ਨਸ਼ਾ ਵੇਚਣ ਵਾਲੇ ਨੇ ਜਾਂ ਨਸ਼ਾ ਖਾਣ ਵਾਲੇ ਨੇ, ਉਹਨਾਂ ਬਾਰੇ ਮੁਹਿੰਮ ਚਲਾਈ ਗਈ। ਜਿਹੜੇ ਨਸ਼ਾ ਖਾਣ ਵਾਲੇ ਨੇ, ਉਹਨਾਂ ਬਾਰੇ ਸਾਡੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਕਮੇਟੀਆਂ ਨੂੰ ਗਾਈਡ ਕੀਤਾ ਗਿਆ, ਦੱਸਿਆ ਗਿਆ ਕਿ ਪੁਲਿਸ ਦੇ ਨਾਲ ਮਿਲ ਕੇ, ਸਿਵਲ ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨਾਂ ਬੱਚਿਆਂ ਨੂੰ ਲਿਆਓ, ਉਹਨਾਂ ਦੇ ਕੈਂਪ ਲਵਾਈਏ, ਉਹਨਾਂ ਦਾ ਨਸ਼ਾ ਛੁਡਾਈਏ ਤੇ ਜਿਹੜੇ ਸਮਗਲਰ ਨੇ, ਸਮਗਲਰਾਂ ਨੂੰ, ਵੇਚਣ ਵਾਲਿਆਂ ਨੂੰ ਫੜ ਕੇ ਅੰਦਰ ਦਈਏ, ਉਹਨਾਂ ਦੇ ਖਿਲਾਫ ਜਿਹੜੇ ਸਖਤ ਐਕਸ਼ਨ ਹੋਵੇ, ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਅਸੀਂ ਸੀਜ਼ ਕਰਾਈਏ, ਉਹਨਾਂ ਨੂੰ ਜ਼ਬਤ ਕਰਵਾਈਏ। ਇਹਦੇ ਬਾਰੇ ਅਸੀਂ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਹੁਕਮ ਨੇ ਕਿ ਕੋਈ ਵੀ ਬੰਦਾ ਜਿਹਨੇ ਨਸ਼ੇ ਦੇ ਉੱਤੋਂ ਪ੍ਰਾਪਰਟੀ ਬਣਾਈ ਹੈ, ਉਹਨਾਂ ਬਾਰੇ ਅਸੀਂ ਪ੍ਰਾਪਰਟੀ ਉਹਦੀ ਨਾ ਤਾਂ ਕਿਤੇ ਵਿਕਣ ਦੇਣੀ ਹੈ ਤਾਂ ਨਾ ਠੇਕੇ ਚੜ੍ਹਨ ਦੇਣੀ ਹੈ। ਇਹਦੇ ਸੰਬੰਧੀ ਅਸੀਂ ਕੰਸਰਨਡ ਜਿਹੜੇ ਡੀਸੀ ਨੇ, ਉਹਨਾਂ ਨੂੰ ਅਸੀਂ ਲਿਖ ਕੇ ਵੀ ਭੇਜਾਂਗੇ ਤੇ ਪਬਲਿਕ ਨੂੰ, ਪ੍ਰੈਸ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਇਸ ਡਰਾਈਵ ਦੇ ਵਿੱਚ ਪੂਰੀ ਆਪਣੀ ਨਾਲ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਰਹਿਣ, ਤਾਂ ਕਿ ਆਪਾਂ ਜਿਹੜੇ ਕੋਈ 1-2% ਬੰਦੇ ਇੱਦਾਂ ਦਾ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਫੜ ਸਕੀਏ। Thank you.
ਭੰਗ ਦੇ ਬੂਟੇ ਲੱਗੇ ਹੋਏ ਨੇ, ਉਹਨੂੰ ਵੀ ਆਪਾਂ ਕੋਈ ਨਸ਼ਟ ਕਰਨ ਲਈ ਮੁਹਿੰਮ ਚਲਾ ਰਹੇ ਹਾਂ?
ਦੇਖੋ, ਜਿਹੜੇ ਮੈਂ ਭੰਗ ਦੇ ਬੂਟੇ ਪਿੰਡਾਂ ਦੇ ਵਿੱਚ ਲੱਗੇ ਨੇ, ਅੱਜ ਕੱਲ੍ਹ ਬਹੁਤ ਹੀ ਬਰਸਾਤਾਂ ਬਰਸੂਤਾਂ ਹੋਣ ਕਰਕੇ ਭੰਗ ਆ ਜਾਂਦੀ ਹੈ ਅੱਗੇ। ਇਹਦੇ 'ਚ ਵੀ ਜਿਹੜਾ ਮੈਂ ਪੰਚਾਇਤਾਂ ਨੂੰ ਜ਼ਰੂਰ ਕਹਾਂਗਾ ਕਿ ਜਿਹੜੇ ਰਸਤੇ ਰੁਸਤਿਆਂ 'ਤੇ ਲੱਗੀ, ਉਹਨਾਂ ਨੂੰ ਵਾਹ ਦੇਣ, ਤਾਂ ਕਿ ਜਿਹੜਾ ਇਹ ਸਾਡੇ ਬੱਚੇ ਨੇ ਉਹੀ ਮਲ ਮਲ ਕੇ ਨਾ ਖਾਧੀ ਆਉਣ। ਇਹ ਵੀ ਨਾਲ ਸਹਿਯੋਗ ਦੀ ਜ਼ਰੂਰਤ ਹੈ।
ਜੀ ਸਰ, ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਇਹੋ ਬੇਨਤੀ ਹੈ ਜੀ, ਆਪਾਂ ਸਾਰੇ ਰਲ ਮਿਲ ਕੇ, ਜੁੜ ਕੇ, ਇਕੱਠੇ ਹੋ ਕੇ ਜਿਹੜਾ ਇਹ ਸਾਡਾ ਜਿਹਦੇ 'ਚ ਸਟੇਟ ਨੂੰ ਬਦਨਾਮੀ ਮਿਲ ਰਹੀ ਹੈ ਕਿ ਵੀ ਇਹ ਸਟੇਟ ਦੇ ਵਿੱਚ ਲੋਕ ਨਸ਼ਾ ਜ਼ਿਆਦਾ ਕਰਦੇ ਨੇ, ਪਰ ਇੰਨੇ ਨਹੀਂ ਹੈ, ਸਿਰਫ 1-2% ਹੀ ਲੋਕ ਨੇ ਜਿਹੜੇ ਖਾਂਦੇ ਨੇ ਜਾਂ ਵੇਚਦੇ ਨੇ। ਉਹਨਾਂ ਨੂੰ ਫੜ ਕੇ ਅੰਦਰ ਦਈਏ ਤੇ ਇਹਨੂੰ ਇੱਕ ਰੰਗਲਾ ਪੰਜਾਬ ਬਣਾਈਏ।
ਸਰ, ਜੇ ਕੋਈ ਨਸ਼ਾ ਛੱਡਣ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜਾ ਨਸ਼ਾ ਛੱਡਣ ਦਾ ਆਉਂਦਾ, welcome.
ਅਸੀਂ ਉਹਦਾ ਨਸ਼ਾ ਛਡਾਵਾਂਗੇ, ਉਹਨਾਂ ਦੇ ਕੈਂਪ ਲਾਵਾਂਗੇ, ਉਹਨਾਂ ਦੇ ਪਰਿਵਾਰ ਦੀ will power ਨੂੰ ਸਟਰੋਂਗ ਕਰਾਂਗੇ, ਸਿਵਲ ਪ੍ਰਸ਼ਾਸਨ ਨੂੰ ਨਾਲ ਲੈ ਕੇ, ਐਨਜੀਓਜ਼ ਨੂੰ ਨਾਲ ਲੈ ਕੇ ਉਹਦੀ ਡਾਈਟ ਦਾ ਪ੍ਰਬੰਧ ਕਰਾਂਗੇ ਔਰ ਪ੍ਰੋਪਰ ਉਹਨੂੰ ਜਿਹੜੀ ਮੈਡੀਸਨ ਨਾਲ ਦਵਾਵਾਂਗੇ।
ਸਰ, ਬਿਲਕੁਲ ਫ੍ਰੀ ਦਿੱਤੀ ਜਾਊ ਪੰਜਾਬ ਪੁਲਿਸ ਵੱਲੋਂ ਜੀ?
ਬਿਲਕੁਲ, ਇਹ ਸਾਡੇ ਸਾਰੇ ਐਨਜੀਓਜ਼, ਪੰਜਾਬ ਗਵਰਨਮੈਂਟ, ਪੁਲਿਸ ਵੱਲੋਂ ਇਹ ਰਲ ਕੇ ਜਿਹੜਾ ਮਿਸ਼ਨ ਚਲਾਇਆ ਜਾ ਰਿਹਾ।
ਸਰ, ਜਿਹੜੀ ਪੰਜਾਬ ਪੁਲਿਸ ਦੀ ਕਈ ਥਾਣਿਆਂ ਵਿੱਚ ਨਫਰੀ ਵੀ ਘੱਟ ਹੈਗੀ ਹੈ, ਉਹ ਵੀ ਬੜੀ ਸਮੱਸਿਆ ਹੈਗੀ ਹੈ ਪੁਲਿਸ ਪ੍ਰਸ਼ਾਸਨ ਨੂੰ।
ਦੇਖੋ ਜੀ, ਜਿਹੜੀ ਪਿੱਛੇ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਹੈ, ਸਾਡੇ ਪੰਜਾਬ ਦੇ ਵਿੱਚ 10,000 ਬੱਚਾ ਹੋਰ ਭਰਤੀ ਹੋ ਰਿਹਾ। ਜਦੋਂ ਬੱਚਾ ਉਹ ਭਰਤੀ ਹੋ ਗਿਆ ਤਾਂ ਉਹਦੇ ਵਿੱਚ ਜਿਹੜੀ ਇਹ ਕਮੀ ਹੈ ਉਹ ਪੂਰੀ ਹੋ ਜਾਣੀ ਹੈ। ਇਹਦਾ ਪ੍ਰੋਸੈਸ ਜਿਹੜਾ ਚਾਲੂ ਹੋ ਗਿਆ।